ਪਰਿਵਾਰ ਅਤੇ ਮਾਂ। ਇੱਕ ਪਿੰਡ ਵਿੱਚ ਇੱਕ ਸੁਖੀ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਵਿੱਚ ਤਿੰਨ ਪੁੱਤਰ ਤੇ ਇੱਕ ਧੀ ਸੀ। ਵੱਡਾ ਪੁੱਤਰ ਡਾਕਟਰ ਬਣ ਗਿਆ ਅਤੇ ਛੋਟਾ ਪੁੱਤਰ ਇੰਜੀਨੀਅਰ, ਪਰ ਵਿਚਲਾ ਮੁੰਡਾ ਅਨਪੜ੍ਹ ਤੇ ਗੰਵਾਰ ਰਹਿ ਗਿਆ। ਕੁਝ ਸਮੇਂ ਬਾਅਦ ਉਹਨਾਂ ਦੀ ਭੈਣ ਦਾ ਵਿਆਹ ਵੀ ਬਹੁਤ ਚੰਗੇ ਪਰਿਵਾਰ ਵਿੱਚ ਹੋ ਗਿਆ। ਡਾਕਟਰ ਤੇ ਇੰਜੀਨੀਅਰ ਦਾ ਵਿਆਹ ਵੀ ਨੌਕਰੀ ਵਾਲੀ ਕੁੜੀ ਨਾਲ ਹੋ ਗਿਆ, ਪਰ ਜੋ ਗੰਵਾਰ ਮੁੰਡਾ ਸੀ ਉਹ ਕੁਆਰਾ ਹੀ ਰਹਿ ਗਿਆ। ਉਸ ਤੋਂ ਮਾਤਾ-ਪਿਤਾ ਵੀ ਪਰੇਸ਼ਾਨ ਰਹਿੰਦੇ ਸਨ, ਕਿਉਂਕਿ ਉਹ ਨੇੜੇ ਦੇ ਪਿੰਡ ਵਿੱਚ ਛੋਟਾ-ਮੋਟਾ ਕੰਮ ਕਰਦਾ ਸੀ। ਕਮਾਈ ਵੀ ਉਸ ਦੀ ਬਹੁਤ ਥੋੜ੍ਹੀ ਸੀ। ਜਦੋਂ ਵੀ ਭੈਣ ਆਉਂਦੀ ਤਾਂ ਉਹ ਡਾਕਟਰ ਤੇ ਇੰਜੀਨੀਅਰ ਨੂੰ ਜ਼ਿਆਦਾ ਬੁਲਾਉਂਦੀ, ਪਰ ਗੰਵਾਰ ਨੂੰ ਘੱਟ। ਥੋੜ੍ਹਾ ਸਮਾਂ ਬੀਤਿਆ ਤੇ ਪਿਤਾ ਦਾ ਦੇਹਾਂਤ ਹੋ ਗਿਆ। ਫਿਰ ਮਾਂ ਨੇ ਸੋਚਿਆ ਕਿ ਜਾਇਦਾਦ ਦਾ ਬਟਵਾਰਾ ਹੋ ਜਾਵੇਗਾ, ਤਾਂ ਮਾਂ ਨੇ ਪਿੰਡ 'ਚੋਂ ਸਿੱਧੀ ਸਾਦੀ ਕੁੜੀ ਲੱਭ ਕੇ ਉਸ ਦਾ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਹੁਣ ਉਸ ਦਾ ਗੰਵਾਰ ਪੁੱਤਰ ਪਹਿਲਾਂ ਨਾਲੋਂ ਕੰਮ ਕਰਨ ਲੱਗ ਪਿਆ। ਜਦੋਂ ਕੋਈ ਵੀ ਦੋਸਤ ਉਸ ਨੂੰ ਲੈਣ ਲਈ ਆਉਂਦਾ ਤਾਂ ਉਹ ਕਹਿੰਦਾ ਕਿ ਹੁਣ ਮੇਰਾ ਵਿਆਹ ਹੋ ਗਿਆ ਹੈ ਤੇ ਕੁਝ ਸਮੇਂ ਬਾਅਦ ਬੱਚੇ ਵੀ ਹੋ ਜਾਣਗੇ। ਇਸ ਲਈ ਉਸ ਨੇ ਉਹਨਾਂ ਲਈ ਕੁਝ ਪੈਸੇ ਇਕੱਠੇ ਕਰਤੇ ਜੋ ਉਹਨਾਂ ਦੇ ਕਰਨੇ ਆ ਜੋ ਕੰਮ ਆਉਣਗੇ। ਤਾਂ ਬਾਈ ਮੈਂ ਤੇਰੇ ਨਾਲ ਨਹੀਂ ਜਾ ਸਕਦਾ, ਤਾਂ ਇਹ ਕਹਿ ਕੇ ਉਹ ਆਪਣੇ ਦੋਸਤਾਂ ਨੂੰ ਮੋੜ ਦਿੰਦਾ ਹੈ। ਥੋੜ੍ਹੇ ਸਮੇਂ ਬਾਅਦ ਡਾਕਟਰ ਤੇ ਇੰਜੀਨੀਅਰ ਨੇ ਸੋਚਿਆ ਕਿ ਗੰਵਾਰ ਤਾਂ ਆਪਣੇ ਜਿੰਨੇ ਪੈਸੇ ਨਹੀਂ ਕਮਾਉਂਦਾ, ਤਾਂ ਜੋ ਆਪਾਂ ਬਟਵਾਰਾ ਕਰ ਲਿਆ ਜਾਵੇ। ਕੁਝ ਦਿਨਾਂ ਬਾਅਦ ਮਾਂ ਦੇ ਕਹਿਣ ਦੇ ਬਾਵਜੂਦ ਵੀ ਬਟਵਾਰੇ ਦੀ ਤਰੀਕ ਤੈਅ ਕਰਤੀ। ਤਾਂ ਬਟਵਾਰੇ ਵਾਲਾ ਦਿਨ ਆ ਗਿਆ। ਭੈਣ ਨੂੰ ਵੀ ਸੱਦ ਲਿਆ ਗਿਆ। ਭੈਣ ਨੇ ਗੰਵਾਰ ਨੂੰ ਕਿਹਾ, ਤੂੰ ਅੱਜ ਕੰਮ 'ਤੇ ਨਾ ਜਾਈਂ, ਕਿਉਂਕਿ ਅੱਜ ਜਾਇਦਾਦ ਦਾ ਬਟਵਾਰਾ ਹੋਣਾ, ਵਕੀਲ ਤੇ ਰਿਸ਼ਤੇਦਾਰ ਆਉਣਗੇ। ਗੰਵਾਰ ਕਹਿੰਦਾ ਕਿ ਤੁਸੀਂ ਆਪ ਵੰਡ ਲਿਓ ਤੇ ਮੈਨੂੰ ਸ਼ਾਮ ਨੂੰ ਦੱਸ ਦਿਓ ਕਿ ਮੈਨੂੰ ਇੰਨਾ ਹਿੱਸਾ ਮਿਲਿਆ, ਤਾਂ ਮੈਂ ਸ਼ਾਮ ਨੂੰ ਅੰਗੂਠਾ ਲਾ ਦੂੰਗਾ। ਤਾਂ ਭੈਣ ਬੋਲੀ, ਤੂੰ ਤਾਂ ਬੇਵਕੂਫ ਹੀ ਰਹਿ ਗਿਆ। ਭਰਾ ਵੀ ਮੰਦਾ ਚੰਗਾ ਬੋਲੇ। ਤਾਂ ਮਾਂ ਨੇ ਕਿਹਾ, ਪੁੱਤ ਜਾਇਦਾਦ ਤਾਂ ਆਪਣੇ ਸਾਹਮਣੇ ਬਹਿ ਕੇ ਵੰਡੀ ਜਾਂਦੀ ਆ, ਤੂੰ ਅੱਜ ਨਾ ਜਾ। ਕੁਝ ਸਮੇਂ ਬਾਅਦ ਵਕੀਲ ਵੀ ਪੇਪਰ ਲੈ ਕੇ ਆ ਗਿਆ। ਵਕੀਲ ਨੇ ਕਿਹਾ, ਮੈਂ ਭਾਈ ਤੁਹਾਡੇ ਕੋਲ 10 ਕਿੱਲੇ ਜ਼ਮੀਨ ਦੇ ਘਰ ਆ, ਦੱਸੋ ਕਿਵੇਂ ਵੰਡਣਾ? ਤੁਰੰਤ ਗੰਵਾਰ ਬੋਲਿਆ ਕਿ ਵਕੀਲ ਸਾਹਿਬ, 5-5 ਕਿੱਲੇ ਮੇਰੇ ਭਰਾ ਨੂੰ ਵੰਡ ਦੇਵੋ ਤੇ ਘਰ ਮੇਰੀ ਪਿਆਰੀ ਭੈਣ ਨੂੰ। ਤਾਂ ਵਕੀਲ ਨੇ ਬੋਲਿਆ, ਤਾਂ ਤੂੰ ਵੰਡ ਵਿੱਚ ਕੀ ਲੈਣਾ? ਗੰਵਾਰ ਬੋਲਿਆ, ਮੈਨੂੰ ਵੰਡ ਵਿੱਚ ਮੇਰੀ ਮਾਂ ਤੇ ਦੇ ਦਿਓ। ਤੇ ਆਪਣੀ ਪਤਨੀ ਨੂੰ ਕਹਿੰਦਾ, ਕੀ ਮੈਂ ਠੀਕ ਕੀਤਾ ਨਾ ਮਮਤਾ? ਤਾਂ ਮਮਤਾ ਉੱਠ ਕੇ ਮਾਂ ਨੂੰ ਜੱਫੀ ਪਾ ਕੇ ਕਹਿੰਦੀ ਹੈ ਕਿ ਇਸ ਤੋਂ ਵੱਡੀ ਜਾਇਦਾਦ ਕਿਹੜੀ ਆ? ਤਾਂ ਸਾਰੇ ਭਾਵੁਕ ਹੋ ਗਏ ਤੇ ਭਰਾ ਤੇ ਭੈਣ ਕਹਿੰਦੇ, ਸਾਨੂੰ ਮਾਫ ਕਰ ਦੇ। ਉਸ ਟਾਈਮ ਹੀ ਸਾਰੇ ਕਾਗਜ਼ ਪਾੜ ਦਿੱਤੇ ਤੇ ਇਕੱਠੇ ਖੁਸ਼ੀ ਨਾਲ ਰਹਿਣ ਲੱਗੇ। ਮਾਂ ਪਿਓ ਨਾਲੋਂ ਵੱਡੀ ਜਾਇਦਾਦ ਨਹੀਂ ਹੁੰਦੀ। ਧੰਨਵਾਦ ਜੀ।